ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਲਾਜੋ ਭਾਗ ਦੂਜਾ, ਜਿਸ ਨੂੰ ਲਿਖਿਆ ਹੈ ਸਿਮਰਨਜੀਤ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲਾ ਭਾਗ ਪਸੰਦ ਆਇਆ ਹੋਵੇਗਾ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਮੱਘਰ ਸਿੰਘ ਦਾ ਪੁੱਤਰ ਮਿਹਰ ਸਿੰਘ ਹੁਣ ਗੱਭਰੂ ਜਵਾਨ ਹੋ ਗਿਆ ਸੀ। ਉਸ ਕੋਲ ਸਭ ਕੁਝ ਹੈ, ਬਸ ਜਿਸ ਨੇ ਉਸ ਨੂੰ ਮੋਢੇ ਤੇ ਬਿਠਾ ਕੇ ਪੂਰੀ ਦੁਨੀਆ ਦਿਖਾਈ, ਉਹ ਨਹੀਂ ਹੈ। ਉਸ ਵਕਤ ਮਿਹਰ ਸਿੰਘ ਵੀ 20 ਕੁ ਵਰ੍ਹਿਆਂ ਦਾ ਸੀ, ਜਦ ਉਸ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਸੀ। ਮਿਹਰ ਸਿੰਘ ਨੇ ਖੇਤੀਬਾੜੀ ਦਾ ਕੰਮ ਬੜੇ ਹੀ ਪਿਆਰ ਨਾਲ ਸੰਭਾਲਿਆ। ਉਸ ਨੇ ਹਰ ਇੱਕ ਚੀਜ਼ ਬੜੀ ਪਿਆਰ ਨਾਲ ਸੰਭਾਲ ਕੇ ਰੱਖੀ, ਜਿਨ੍ਹਾਂ ਨਾਲ ਮੱਘਰ ਸਿੰਘ ਨੂੰ ਬਹੁਤ ਲਗਾਵ ਸੀ। ਉਂਝ ਤਾਂ ਮਿਹਰ ਸਿੰਘ ਜ਼ਿਆਦਾਤਰ ਘਰ ਹੀ ਰਹਿੰਦਾ ਸੀ, ਬਸ ਕਈ ਵਾਰ ਉਹ ਕੰਮ ਲਈ ਦੂਸਰੇ ਸ਼ਹਿਰ ਚਲਾ ਜਾਂਦਾ ਤਾਂ ਦੇਰ ਰਾਤ ਨੂੰ ਘਰ ਵਾਪਸ ਆਉਂਦਾ। ਕਈ ਵਾਰ ਇੰਜ ਵੀ ਹੁੰਦਾ ਕਿ ਉਹ ਕਈ ਵਾਰ ਤੱਕ ਘਰ ਵੀ ਨਾ ਆਉਂਦਾ। ਉਹ ਰਲੌਟਾ ਸੁਭਾਅ ਦਾ ਵਿਅਕਤੀ ਸੀ। ਉਸ ਦੇ ਹਸਮੁਖ ਸੁਭਾਅ ਦੇ ਕਰਕੇ ਹਰ ਕੋਈ ਜਲਦੀ ਹੀ ਉਸ ਨਾਲ ਘੁਲ ਮਿਲ ਜਾਂਦਾ ਸੀ। ਕਿਸੇ ਨੂੰ ਕੀ ਪਤਾ ਕਿ ਉਸ ਦੇ ਇਸ ਹੰਸੂ ਹੰਸੂ ਕਰ ਚਿਹਰੇ ਦੇ ਪਿੱਛੇ ਬਹੁਤ ਸਾਰੇ ਦੁੱਖ ਲੁਕੇ ਨੇ। ਮਿਹਰ ਸਿੰਘ ਆਪਣੇ ਘਰ ਕੰਮ ਕਰਦੇ ਨੌਕਰਾਂ ਨੂੰ ਵੀ ਬਹੁਤ ਪਿਆਰ ਕਰਦਾ ਅਤੇ ਉਹਨਾਂ ਦਾ ਬੜਾ ਹੀ ਸਤਿਕਾਰ ਕਰਦਾ। ਬਹਾਦਰ ਸਿੰਘ ਤਾਂ ਮਿਹਰ ਸਿੰਘ ਦਾ ਸਭ ਤੋਂ ਵਧੀਆ ਵਿਸ਼ਵਾਸੀ ਸੀ। ਮਿਹਰ ਸਿੰਘ ਆਪਣਾ ਘਰ ਬਹਾਦਰ ਸਿੰਘ ਦੇ ਭਰੋਸੇ ਛੱਡ ਕੇ ਜਾਂਦਾ ਸੀ। ਬਹਾਦਰ ਸਿੰਘ 40 ਕੁ ਵਰ੍ਹਿਆਂ ਦਾ ਹੱਟਾ-ਕੱਟਾ ਨੌਜਵਾਨ ਹੈ। ਬਹਾਦਰ ਸਿੰਘ ਦੀ ਪਤਨੀ ਦਾ ਸੁਭਾਅ ਵੀ ਬਹੁਤ ਅਲੱਗ ਹੈ। ਉਹ ਕਿਸੇ ਨਾਲ ਘੁਲਦੀ ਮਿਲਦੀ ਨਾ। ਪੰਮੀ ਦਾ ਇੱਕ ਹਿਸਾਬ ਨਾਲ ਅੜੀਅਲ ਸੁਭਾਅ ਹੈ, ਪਰ ਉਸਦੇ ਇਸ ਅੜੀਅਲ ਸੁਭਾਅ ਦੇ ਕਰਕੇ ਪਿੰਡ ਵਿੱਚ ਕੋਈ ਵੀ ਉਸਨੂੰ ਪਸੰਦ ਨਹੀਂ ਕਰਦਾ ਸੀ। ਮਿਹਰ ਸਿੰਘ ਆਪਣੇ ਕੱਪੜੇ ਬਦਲ ਕੇ ਆਪਣੇ ਕਮਰੇ ਵਿੱਚ ਬੈਠ ਜਾਂਦਾ ਹੈ। ਮਿਹਰ ਸਿੰਘ ਕਮਰੇ ਵਿੱਚ ਬੈਠਾ ਆਪਣੇ ਸ਼ਹਿਰ ਦੇ ਕਾਰੋਬਾਰ ਬਾਰੇ ਸੋਚ ਰਿਹਾ ਸੀ। ਬਹਾਦਰ ਮਿਹਰ ਸਿੰਘ ਨੂੰ ਖਾਣਾ ਪਰੋਸਦਾ ਹੈ। ਮਿਹਰ ਸਿੰਘ ਪਹਿਲੀ ਬੁਰਕੀ ਆਪਣੇ ਮੂੰਹ ਵਿੱਚ ਪਾਉਂਦਾ ਹੋਇਆ, "ਅਜੇ ਘਰ ਸਭ ਠੀਕ ਹੈ?" ਬਹਾਦਰ ਸਿੰਘ ਨੇ ਪੂਰੇ ਦਿਨ ਵਿੱਚ ਜੋ ਕੁਝ ਹੋਇਆ ਉਸ ਬਾਰੇ ਮਿਹਰ ਸਿੰਘ ਨੂੰ ਦੱਸਿਆ। ਅੱਜ ਪੂਰਾ ਦਿਨ ਮੀਂਹ ਪੈ ਰਿਹਾ ਸੀ। ਕੱਚਾ ਵਿਹੜਾ ਤਾਂ ਗਰਕ ਹੀ ਵਾਲਾ ਹੋ ਗਿਆ। ਦੋ ਵਾਰ ਤਾਂ ਮੈਂ ਮਿਸ ਲੈਲਾ ਉੱਥੋਂ ਤਿਲਕ ਕੇ ਨੀਚੇ ਡਿੱਗ ਗਈ। ਰਾਮ ਜੀ ਦਾ ਸ਼ੁਕਰ ਹੈ ਕਿ ਉਹਨਾਂ ਨੂੰ ਬਹੁਤੀ ਸੱਟ ਨਹੀਂ ਲੱਗੀ। ਗੋਮਾ ਵੀ ਘਰੋਂ ਬਾਹਰ ਭੱਜ ਗਈ ਸੀ। ਮਸਾਂ ਹੀ ਰੱਸੀ ਹੱਥ ਆਈ ਉਸਦੀ। ਤੁਹਾਡੇ ਧੋਤੇ ਕੱਪੜੇ ਤਾਂ ਨੀਚੇ ਹੀ ਡਿੱਗ ਗਏ ਸਨ। ਦੂਹਰੀ ਵਾਰ ਧੋਤੇ ਤਾਂ ਸਾਫ਼ ਹੋਏ। ਫਿਰ ਮੇਰੀ ਪੰਮੀ ਦਾ ਫੋਨ ਆ ਗਿਆ। ਬਸ ਮਸਾਂ ਹੀ ਫੋਨ ਰੱਖਿਆ ਉਸਨੇ। ਆਖ ਰਹੀ ਸੀ ਕਿ ਇੱਕ ਦੋ ਦਿਨਾਂ ਤੱਕ ਘਰ ਵਾਪਸ ਆ ਜਾਏਗੀ। ਆਖ ਰਹੀ ਸੀ, ਉੱਥੋਂ ਤਾਂ ਘਰ ਦਾ ਸਿਰਫ ਨਾਮ ਦਾ ਹੀ ਘਰ ਹੈ, ਅਸਲ ਘਰ ਤਾਂ ਇਹੀ ਹੈ।
ਕਦੇ-ਕਦੇ ਤੇ ਮੈਨੂੰ ਵੀ ਸਮਝ ਨਾ ਆਉਂਦੀ ਉਸਦੀ। ਅੱਜ ਤਾਂ ਇੱਕ ਮੁਟਿਆਰ, ਬਹਾਦਰ ਸਿੰਘ ਮਿਹਰ ਨੂੰ ਕਿਹਾ। ਲਾਜੋ ਦੀ ਗੱਲ ਤੇ ਆਉਂਦਿਆਂ ਹੀ ਬਹਾਦਰ ਰੁਕ ਗਿਆ। ਸ਼ਾਇਦ ਉਹ ਕਹਿਣ ਤੋਂ ਡਰ ਰਿਹਾ ਸੀ। ਉਸ ਨੇ ਮਿਹਰ ਸਿੰਘ ਵੱਲ ਵੇਖਿਆ। ਮਿਹਰ ਸਿੰਘ ਨੇ ਬਹਾਦਰ ਨੂੰ ਬੋਲਿਆ, "ਲੈ, ਤੂੰ ਤੇ ਰੁਕ ਹੀ ਗਿਆ। ਬੋਲ, ਕੀ ਬੋਲ ਰਿਹਾ ਸੀ?" "ਅੱਜ ਰਾਤ ਕਰੀਬ 8:30 ਵਜੇ ਮਿਸ ਲੈਲਾ ਆਪਣੇ ਨਾਲ ਇੱਕ ਮੁਟਿਆਰ ਕੁੜੀ ਲੈ ਕੇ ਆਈ ਹੈ। ਨਾਮ ਪਤਾ ਕੁਝ ਪਤਾ ਨਹੀਂ ਉਸਦਾ। ਭਲਾ ਇੰਜ ਅਣਜਾਣ ਮੁਟਿਆਰ ਕੁੜੀ ਨੂੰ ਘਰ ਲੈ ਕੇ ਆਉਣਾ ਠੀਕ ਹੈ? ਮੈਂ ਤੇ ਸਾਫ਼ ਮਨ੍ਹਾ ਕਰ ਦਿੱਤਾ ਸੀ ਸਾਹਬ, ਪਰ ਮਿਸ ਲੈਲਾ ਕਿਸੇ ਦੀ ਸੁਣ ਤਾਂ ਰਹੀ ਨਹੀਂ। ਉਹ ਤੇ ਉਸ ਮੁਟਿਆਰ ਨੂੰ ਆਪਣੇ ਕਮਰੇ ਵਿੱਚ ਹੀ ਲੈ ਗਈ ਤੇ ਰੋਟੀ ਵੀ ਖਵਾਈ।" ਬਹਾਦਰ ਨੇ ਮਿਹਰ ਸਿੰਘ ਨੂੰ ਅਜੀਬ-ਅਜੀਬ ਮੂੰਹ ਬਣਾਉਂਦਿਆਂ ਦੱਸਿਆ। ਮਿਹਰ ਸਿੰਘ ਬਹਾਦਰ ਦੇ ਚਿਹਰੇ ਵੱਲ ਦੇਖਦਾ ਹੈ, ਫਿਰ ਠਹਾਕੇ ਮਾਰ ਕੇ ਹੱਸਣ ਲੱਗਿਆ। ਬਹਾਦਰ ਸਿੰਘ ਹੈਰਾਨ ਰਹਿ ਗਿਆ। ਉਹ ਮਨ ਵਿੱਚ ਸੋਚਣ ਲੱਗਾ, ਭਲਾ ਇਸ ਵਿੱਚ ਹੱਸਣ ਵਾਲੀ ਕਿਹੜੀ ਗੱਲ ਹੈ? "ਕੀ ਗੱਲ ਜੀ, ਤੁਸੀਂ ਹੱਸ ਕਿਉਂ ਰਹੇ ਹੋ? ਮੈਨੂੰ ਵੀ ਦੱਸ ਦਿਓ, ਮੈਂ ਵੀ ਥੋੜ੍ਹਾ ਹੱਸ ਲਵਾਂਗਾ। ਸੱਚ ਆਖਾਂ ਤਾਂ ਮੈਨੂੰ ਉਹ ਕੁੜੀ ਬਿਲਕੁਲ ਵੀ ਚੰਗੀ ਨਹੀਂ ਲੱਗੀ। ਸਾਹਬ, ਜ਼ਮਾਨਾ ਬਹੁਤ ਖਰਾਬ ਹੈ। ਕਿਸੇ ਉੱਪਰ ਵੀ ਯਕੀਨ ਕਰਨਾ ਸਹੀ ਨਹੀਂ ਹੈ।" ਬਹਾਦਰ ਸਿੰਘ ਨੇ ਮਿਹਰ ਸਿੰਘ ਨੂੰ ਆਖਿਆ। "ਹੱਸਾਂ ਨਾ ਤੇ ਹੋਰ ਕੀ ਕਰਾਂ? ਬਹਾਦਰ ਜੀ, ਤੁਸੀਂ ਜਿਸ ਤਰ੍ਹਾਂ ਮੂੰਹ ਬਣਾ ਕੇ ਦੱਸ ਰਹੇ ਹੋ, ਮੈਨੂੰ ਤੇ ਮੱਲੋ-ਮੱਲੀ ਹਾਸਾ ਆਈ ਜਾ ਰਿਹਾ ਹੈ। ਖੈਰ, ਤੁਸੀਂ ਫਿਕਰ ਨਾ ਕਰੋ, ਉਹ ਕੁੜੀ ਕੱਲ੍ਹ ਚਲੀ ਜਾਏਗੀ। ਮਿਸ ਲੈਲਾ ਸਮਝਦਾਰ ਨੇ। ਉਹ ਉਸ ਕੁੜੀ ਨੂੰ ਕੁਝ ਸੋਚ ਕੇ ਹੀ ਨਾਲ ਲੈ ਕੇ ਆਏ ਹੋਣਗੇ। ਬਾਕੀ ਮੈਂ ਸਵੇਰੇ ਹੀ ਮਿਸ ਲੈਲਾ ਨਾਲ ਇਸ ਵਿਸ਼ੇ ਤੇ ਗੱਲ ਕਰ ਲਵਾਂਗਾ।" ਮਿਹਰ ਸਿੰਘ ਨੇ ਬਹਾਦਰ ਨੂੰ ਆਖਿਆ। ਬਹਾਦਰ ਸਿੰਘ ਦਾ ਕਹਿਣਾ ਸਹੀ ਹੈ। ਹੁਣ ਤਾਂ ਅਜਿਹਾ ਦੌਰ ਆ ਗਿਆ ਜਿੱਥੇ ਆਪਣੇ ਸਕਿਆਂ ਉੱਪਰ ਵੀ ਯਕੀਨ ਕਰਨਾ ਆਸਾਨ ਨਹੀਂ ਹੈ। ਹਰ ਇਨਸਾਨ ਦੇ ਦੋ ਚਿਹਰੇ ਹੁੰਦੇ ਨੇ, ਇੱਕ ਦੁਨੀਆ ਦੇ ਸਾਹਮਣੇ ਤੇ ਇੱਕ ਜੋ ਪਿੱਛੇ ਲੁਕੋਇਆ ਹੁੰਦਾ ਹੈ। ਬਹਾਦਰ ਮੂੰਹ ਵਿੱਚ ਕੁਝ ਬੁੜਬੁੜਾਉਂਦਾ ਹੋਇਆ ਭਾਂਡੇ ਚੁੱਕ ਕੇ ਚਰ੍ਹਾਨੀ ਚਲਿਆ ਜਾਂਦਾ ਹੈ। ਜਦ ਨੁਕਸਾਨ ਹੁੰਦਾ ਹੈ, ਤਦ ਹੀ ਗਲਤੀ ਦਾ ਪਤਾ ਚੱਲਦਾ ਹੈ। ਕੁਝ ਗੱਲਾਂ ਮਨ ਵਿੱਚ ਹੀ ਰਹਿ ਜਾਂਦੀਆਂ ਨੇ, ਜੋ ਬਾਅਦ ਵਿੱਚ ਤਕਲੀਫ਼ ਦਿੰਦੀਆਂ ਨੇ। ਮਨ ਅਸ਼ਾਂਤ ਰਹਿਣ ਲੱਗ ਜਾਂਦਾ ਹੈ। ਸਭ ਕੁਝ ਹੁੰਦਾ ਹੋਇਆ ਵੀ ਇਨਸਾਨ ਨੂੰ ਉਦੋਂ ਐਂ ਲੱਗਦਾ ਹੈ ਕਿ ਉਸ ਕੋਲ ਕੁਝ ਵੀ ਨਹੀਂ ਹੈ। ਮਿਹਰ ਸਿੰਘ ਦੇ ਨਾਲ ਨਾ ਤਾਂ ਉਸ ਦੀ ਮਾਂ ਹੈ ਤੇ ਨਾ ਹੀ ਉਹਦਾ ਪਿਓ ਹੈ। ਉਸ ਨੇ ਬਹਾਦਰ ਨੂੰ ਹੀ ਆਪਣਾ ਸਭ ਕੁਝ ਮੰਨਿਆ ਸੀ। ਕੁਰਸੀ ਤੇ ਬੈਠਾ ਮਿਹਰ ਸਿੰਘ ਨਾਵਲ ਪੜ੍ਹ ਰਿਹਾ ਸੀ। ਉਸ ਨੂੰ ਪੜ੍ਹ ਕੇ ਮਿਹਰ ਸਿੰਘ ਆਪਣੇ ਬੀਤੇ ਦਿਨ ਯਾਦ ਕਰਨ ਲੱਗਾ। ਮਿਹਰ ਸਿੰਘ ਨੂੰ ਪਤਾ ਹੀ ਨਾ ਲੱਗਿਆ ਕਿ ਤਦ ਉਸ ਨੂੰ ਨੀਂਦ ਆ ਗਈ।
ਸਵੇਰੇ ਚਿੜੀਆਂ ਦੀ ਚਹਿਚਹਾਟ ਸੁਣ ਕੇ ਮਨ ਨੂੰ ਸ਼ਾਂਤੀ ਮਿਲ ਰਹੀ ਸੀ। ਸੂਰਜ ਦੀਆਂ ਕਿਰਨਾਂ ਜ਼ਮੀਨ ਨੂੰ ਛੂਹ ਰਹੀਆਂ ਨੇ ਤੇ ਵਿਹੜੇ ਵਿੱਚ ਲੱਗੇ ਦਰੱਖਤ ਦੇ ਪੱਤਿਆਂ ਤੋਂ ਪਾਣੀ ਮੀਂਹ ਦੇ ਬੂੰਦ ਦੇ ਨੀਚੇ ਡਿੱਗ ਰਹੇ ਨੇ। ਲਾਜੋ ਬਾਹਰ ਡੱਬੇ ਖਾਟ ਤੇ ਬੈਠਦੀ ਹੈ। ਉਹ ਬੈਠ ਕੇ ਇੱਕ ਪਾਸੇ ਰੱਬ ਵੱਲ ਵੇਖਦੀ ਹੈ। ਬਹੁਤ ਹੀ ਖੂਬਸੂਰਤ ਪੰਛੀਆਂ ਰੱਬ ਤੇ ਉੱਡ ਕੇ ਰਹੇ ਨੇ ਤੇ ਮਿਹਰ ਸਿੰਘ ਗੜਬੀ 'ਚ ਪਾਣੀ ਲੈਂਦਾ ਅਤੇ ਮੂੰਹ ਧੋਣ ਲਈ ਬਾਹਰ ਕੱਚੇ ਵਿਹੜੇ ਵੱਲ ਆਉਂਦਾ ਹੈ। ਉਹ ਮੂੰਹ ਤੇ ਠੰਡੇ ਪਾਣੀ ਦੇ ਛਿੱਟੇ ਮਾਰਦਾ ਹੈ। ਉਸ ਦੀ ਨਿਗਾਹ ਲਾਜੋ ਤੇ ਜਾਂਦੀ ਹੈ। ਚਿਹਰਾ ਤਾਂ ਪਿੱਛੇ ਨਜ਼ਰ ਨਹੀਂ ਆਉਂਦਾ, ਪਰ ਸਿਰ ਤੇ ਚੁੰਨੀ ਦੇਖ ਕੇ ਮਿਹਰ ਸਿੰਘ ਮਨ ਵਿੱਚ ਹੀ ਕਹਿੰਦਾ ਹੈ, ਬੜੀ ਸਿਆਣੀ ਅਤੇ ਸਾਊ ਕੁੜੀ ਲੱਗਦੀ ਹੈ। ਲੱਗਦਾ ਹੈ ਇਹੀ ਹੈ ਉਹ ਮੁਟਿਆਰ ਜਿਸ ਨੂੰ ਮਿਸ ਲੈਲਾ ਘਰ ਲੈ ਕੇ ਆਈ ਸੀ। ਮਿਹਰ ਸਿੰਘ ਚਾਦਰੇ ਨਾਲ ਮੂੰਹ ਪੂੰਝਦਾ ਹੈ ਅਤੇ ਬਹਾਦਰ ਸਿੰਘ ਨੂੰ ਬੁਲਾਉਂਦਾ ਹੈ। ਬਾਹਰ ਝਾੜੂ ਮੋਢੇ ਤੇ ਰੱਖਦਾ ਹੋਇਆ ਆਖਦਾ ਹੈ, ਹਾਂਜੀ, ਤੁਸੀਂ ਬੁਲਾਇਆ? ਹਾਂ ਬਈ, ਮੈਂ ਬੁਲਾਇਆ। ਮੈਂ ਖੇਤ ਗੇੜਾ ਮਾਰ ਕੇ ਆਉਂਦਾ। ਆਖਣ ਦੀ ਤਾਂ ਲੋੜ ਨਹੀਂ, ਪਰ ਫਿਰ ਵੀ ਕਹਿਣਾ, ਘਰ ਦਾ ਧਿਆਨ ਰੱਖੀਂ। ਮਿਹਰ ਸਿੰਘ ਨੇ ਬਹਾਦਰ ਨੂੰ ਕਿਹਾ, ਚਲੇ ਜਾਇਓ, ਪਰ ਉਸ ਲੈਲਾ ਮੈਡਮ ਨਾਲ ਗੱਲ ਤਾਂ ਕਰ ਲਿਓ। ਜੇ ਇਸ ਅਣਜਾਣ ਕੁੜੀ ਦੇ ਕਰਕੇ ਕੋਈ ਵੀ ਸਿਆਪਾ ਪੈ ਗਿਆ ਤਾਂ ਮੈਨੂੰ ਨਾ ਦੋਸ਼ ਦਿਓ। ਤੂੰ ਨਾ ਲੋਟ ਆਈਂ, ਮੈਂ ਮਿਸ ਲੈਲਾ ਨਾਲ ਹੁਣੀ ਗੱਲ ਕਰ ਲੈਂਦਾ ਹਾਂ, ਮਿਹਰ ਸਿੰਘ ਨੇ ਬਹਾਦਰ ਨੂੰ ਕਿਹਾ। ਮਿਹਰ ਸਿੰਘ ਮਿਸ ਲੈਲਾ ਦੇ ਕਮਰੇ ਵੱਲ ਜਾਂਦਾ ਹੈ। ਮਿਸ ਲੈਲਾ ਬੈਠ ਕੇ ਪੇਂਟਿੰਗ ਕਰ ਰਹੀ ਸੀ। ਮਿਹਰ ਸਿੰਘ ਦਰਵਾਜ਼ੇ ਨੂੰ ਖਟਖਟਾਉਂਦਾ ਹੋਇਆ ਕਹਿੰਦਾ ਹੈ, ਮਿਸ ਲੈਲਾ ਜੀ, ਜੇਕਰ ਤੁਹਾਡੀ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਕੀ ਅੰਦਰ ਆ ਸਕਦਾ ਹਾਂ? ਜੀ ਜੀ, ਇਹ ਤੁਹਾਡਾ ਹੀ ਘਰ ਹੈ, ਮੈਂ ਤਾਂ ਕਿਰਾਏਦਾਰਨੀ ਹਾਂ। ਤੁਸੀਂ ਭਲਾ ਮੇਰੇ ਤੋਂ ਇਜਾਜ਼ਤ ਕਿਉਂ ਲੈ ਰਹੇ ਹੋ? ਮਿਸ ਲੈਲਾ ਨੇ ਮਿਹਰ ਸਿੰਘ ਨੂੰ ਬੜੇ ਹੀ ਨਿਮਰਤਾ ਨਾਲ ਕਿਹਾ, ਗੱਲ ਘਰ ਦੇ ਮਾਲਕ ਹੋਣ ਦੀ ਨਹੀਂ ਹੈ, ਤੁਹਾਡੀ ਵੀ ਤਾਂ ਆਪਣੀ ਪ੍ਰਾਈਵੇਸੀ ਹੋਣੀ ਹੈ। ਮੈਂ ਬਿਨਾਂ ਇਜਾਜ਼ਤ ਤੁਹਾਡੇ ਕਮਰੇ ਵਿੱਚ ਕਿੱਦਾਂ ਆ ਸਕਦਾ ਭਲਾ? ਜੀ, ਮੈਨੂੰ ਤੁਹਾਡੀ ਸੋਚ ਬਹੁਤ ਚੰਗੀ ਲੱਗੀ। ਤਾਂ ਤੁਸੀਂ ਵੀ ਦੱਸ ਦਿਓ ਕਿ ਤੁਹਾਡਾ ਇੱਥੇ ਆਉਣਾ ਕਿਵੇਂ ਹੋਇਆ? ਮਿਸ ਲੈਲਾ ਨੇ ਮਿਹਰ ਸਿੰਘ ਨੂੰ ਪੁੱਛਿਆ। ਮੈਂ ਤੇ ਤੁਹਾਨੂੰ ਉਸ ਕੁੜੀ ਬਾਰੇ ਪੁੱਛਣ ਆਇਆ ਸਾਂ। ਬਹਾਦਰ ਨੇ ਦੱਸਿਆ ਕਿ ਤੁਸੀਂ ਕਿਸੇ ਅਣਜਾਣ ਕੁੜੀ ਨੂੰ ਆਪਣੇ ਨਾਲ ਲੈ ਕੇ ਆਏ ਹੋ। ਮੈਨੂੰ ਕੋਈ ਇਤਰਾਜ਼ ਨਹੀਂ ਹੈ। ਤੁਸੀਂ ਆਪਣੇ ਨਾਲ ਲੈ ਕੇ ਆਏ ਹੋ ਤਾਂ ਕੁਝ ਸੋਚ ਕੇ ਹੀ ਲੈ ਕੇ ਆਏ ਹੋਵੋਗੇ, ਪਰ ਫੇਰ ਵੀ ਮੇਰਾ ਉਸ ਕੁੜੀ ਬਾਰੇ ਪੁੱਛਣਾ ਜ਼ਰੂਰੀ ਹੈ, ਕਿਉਂਕਿ ਜੇਕਰ ਕੁਝ ਵੀ ਗਲਤ ਹੁੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਮੈਂ ਹੀ ਹੋਵਾਂਗਾ। ਉਸ ਕੁੜੀ ਦਾ ਨਾਮ ਲਾਜੋ ਹੈ।
ਤੇ ਉਹ ਅਨਾਥ ਹੈ। ਉਸ ਦਾ ਕੋਈ ਵੀ ਆਪਣਾ ਨਹੀਂ ਹੈ। ਰਾਤ ਉਹ ਮੈਨੂੰ ਸੜਕ ਤੇ ਖੜ੍ਹੀ ਮਿਲੀ ਸੀ। ਮੈਨੂੰ ਡਰ ਸੀ ਕਿ ਉਸ ਨਾਲ ਕੁਝ ਗਲਤ ਨਾ ਹੋ ਜਾਵੇ। ਬਸ ਇਸੇ ਲਈ ਮੈਂ ਉਸ ਨੂੰ ਆਪਣੇ ਨਾਲ ਲੈ ਆਈ। ਬਾਕੀ ਤੁਸੀਂ ਉਸ ਨੂੰ ਲੈ ਕੇ ਬੇਫਿਕਰ ਹੋ ਜਾਓ, ਕਿਉਂਕਿ ਲਾਜੋ ਗਲਤ ਕੁੜੀ ਨਹੀਂ ਹੈ। ਉਹ ਬਹੁਤ ਹੀ ਸਾਊ ਤੇ ਸਿਆਣੀ ਕੁੜੀ ਹੈ। ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ। ਸੱਚ ਆਖਾਂ ਤਾਂ ਉਹ ਵਿਚਾਰੀ ਇਕੱਲੀ ਸੀ। ਉਸ ਨੂੰ ਆਪਣਿਆਂ ਦੇ ਪਿਆਰ ਅਤੇ ਸਾਥ ਦੀ ਲੋੜ ਹੈ। ਬਾਕੀ ਉਹ ਤਾਂ ਇਸ ਦੁਨੀਆ ਤੋਂ ਵੀ ਅਣਜਾਣ ਲੱਗਦੀ ਹੈ। ਰਾਤ ਮੈਂ ਉਸ ਨਾਲ ਗੱਲ ਕਰੀ ਤਾਂ ਮੈਂ ਝੱਟ ਹੀ ਸਮਝ ਗਈ ਕਿ ਉਸ ਨੂੰ ਹਾਲੇ ਲੋਕਾਂ ਦੀਆਂ ਨੀਤਾਂ ਬਾਰੇ ਕੁਝ ਨਹੀਂ ਪਤਾ। ਫਿਰ ਤੁਸੀਂ ਖੁਦ ਹੀ ਸੋਚੋ ਕਿ ਮੈਂ ਉਸ ਨੂੰ ਸੁੰਨਸਾਨ ਸੜਕ ਤੇ ਕਿਵੇਂ ਛੱਡ ਦਿੰਦੀ। ਇਸ ਕਮਬਖ਼ਤ ਦੁਨੀਆ ਦਾ ਤਾਂ ਤੁਹਾਨੂੰ ਪਤਾ ਹੀ ਹੈ, ਬੜੀ ਬੇਰਹਿਮ ਏ। ਮਿਸ ਲੈਲਾ ਨੇ ਮਿਹਰ ਸਿੰਘ ਨੂੰ ਕਿਹਾ। ਹਾਂ, ਮੈਂ ਸਮਝਦਾ ਹਾਂ, ਤੁਸੀਂ ਬਿਲਕੁਲ ਸਹੀ ਕਰਿਆ ਉਸ ਨੂੰ ਇੱਥੇ ਲਿਆ ਕੇ। ਚਲੋ, ਮੈਂ ਚੱਲਦਾ ਹਾਂ। ਮਿਹਰ ਸਿੰਘ ਬਾਹਰ ਜਾਂਦਾ ਹੋਇਆ ਇੱਕ ਵਾਰ ਲਾਜੋ ਵੱਲ ਵੇਖਦਾ ਹੈ। ਉਹ ਇਕੱਲੀ ਬੈਠੀ ਮੁਸਕਰਾ ਰਹੀ ਸੀ। ਇੰਜ ਲੱਗ ਰਿਹਾ ਸੀ ਕਿ ਜਿਵੇਂ ਉਹ ਖੁਦ ਨਾਲ ਗੱਲਾਂ ਕਰ ਰਹੀ ਹੋਵੇ। ਇੱਕ ਚਿੜੀ ਉਸ ਦੇ ਕੋਲ ਆ ਕੇ ਬੈਠ ਜਾਂਦੀ ਹੈ। ਲਾਜੋ ਉਸ ਨੂੰ ਕੁਝ ਕਹਿੰਦੀ ਹੈ ਤੇ ਗੱਲ ਸੁਣ ਕੇ ਚਿੜੀ ਸਿਰ ਨੂੰ ਇੱਕ ਵਾਰ ਹੇਠਾਂ ਕਰਦੀ ਹੈ ਤੇ ਇੱਕ ਵਾਰ ਤਾਹਾਂ ਨੂੰ ਕਰਦੀ ਹੈ। ਮੈਨੂੰ ਲੱਗ ਰਿਹਾ ਸੀ ਜਿਵੇਂ ਚਿੜੀ ਲਾਜੋ ਨਾਲ ਗੱਲਾਂ ਕਰ ਰਹੀ ਹੋਵੇ, ਉਸ ਦੀ ਗੱਲ ਸਮਝਦੀ ਹੋਵੇ, ਉਸ ਨੂੰ ਜਵਾਬ ਦੇ ਰਹੀ ਹੋਵੇ। ਮਿਹਰ ਸਿੰਘ ਲਾਜੋ ਤੋਂ ਆਪਣਾ ਧਿਆਨ ਹਟਾਉਂਦਾ ਹੈ ਅਤੇ ਖੇਤ ਬੰਨੇ ਚਲਾ ਜਾਂਦਾ ਹੈ। ਲਾਜੋ ਮਿਹਰ ਸਿੰਘ ਨੂੰ ਜਾਂਦਿਆਂ ਦੇਖਦੀ ਹੈ। ਸ਼ਾਇਦ ਇਹੀ ਨੇ ਘਰ ਦੇ ਮਾਲਕ। ਲਾਜੋ ਲਈ ਉਹ ਆਮ ਬੰਦਾ ਨਹੀਂ ਹੈ। ਮਿਹਰ ਸਿੰਘ ਦੇ ਘਰ ਵਿੱਚ ਉਸ ਨੂੰ ਆਸਰਾ ਜੋ ਮਿਲਿਆ ਹੈ, ਉਹ ਰੱਬ ਦੇ ਬਰਾਬਰ ਹੈ। ਲਾਜੋ ਖਾਟ ਤੇ ਬੈਠ ਚਿੜੀਆਂ ਨੂੰ ਦੇਖ ਰਹੀ ਸੀ ਕਿ ਐਨੇ ਵਿੱਚ ਬਹਾਦਰ ਸਿੰਘ ਲਾਜੋ ਕੋਲ ਆਇਆ। ਤੂੰ ਕੌਣ ਏ ਕੁੜੀਏ? ਤੈਨੂੰ ਐਸ ਪਿੰਡ ਵਿੱਚ ਪਹਿਲਾਂ ਕਦੀ ਨਹੀਂ ਦੇਖਿਆ। ਦੇਖ ਲੈ, ਜੇ ਤੇਰੇ ਕਰਕੇ ਘਰ ਵਿੱਚ ਕੋਈ ਨੁਕਸਾਨ ਹੋਇਆ ਤਾਂ ਤੈਨੂੰ ਛੱਡਾਂਗਾ ਨਹੀਂ ਮੈਂ। ਪਹਿਲਾਂ ਹੀ ਇਤਲਾਹ ਕਰ ਦਿੰਦਾ ਹਾਂ। ਬਹਾਦਰ ਨੇ ਲਾਜੋ ਨੂੰ ਕਹਿ ਦਿੱਤਾ। ਲਾਜੋ ਖਾਟ ਤੋਂ ਖੜ੍ਹੀ ਹੋਈ। ਉਸ ਨੇ ਬਹਾਦਰ ਸਿੰਘ ਨੂੰ ਕਿਹਾ, ਦੇਖੋ ਜੀ, ਤੁਸੀਂ ਮੈਨੂੰ ਗਲਤ ਨਾ ਸਮਝੋ। ਮੇਰੇ ਚਿੱਤ ਵਿੱਚ ਕੋਈ ਖੋਟ ਨਹੀਂ ਹੈ ਆਪ ਸਭ ਲਈ। ਮੈਨੂੰ ਇੱਥੇ ਰਹਿ ਲੈਣ ਦਿਓ। ਮੈਂ ਆਪ ਜੀ ਦੇ ਅੱਗੇ ਹੱਥ ਬੰਨ੍ਹਦੀ ਹਾਂ। ਤੁਸੀਂ ਜੋ ਕੰਮ ਆਖੋਗੇ, ਮੈਂ ਉਹੀ ਕਰਾਂਗੀ। ਮੈਨੂੰ ਘਰ ਦਾ ਹਰ ਕੰਮ ਆਉਂਦਾ ਹੈ। ਲਾਜੋ ਨੇ ਨਿਮਰਤਾ ਨਾਲ ਬਹਾਦਰ ਨੂੰ ਬੇਨਤੀ ਕੀਤੀ। ਬਹਾਦਰ ਨੂੰ ਜੋ ਲਾਜੋ ਦੀ ਜੋ ਗੱਲ ਸੁਣ ਕੇ ਸਲੀਕਾ ਸੀ, ਬਹੁਤ ਹੀ ਚੰਗਾ ਲੱਗਿਆ। ਚੱਲ ਠੀਕ ਹੈ, ਪਰ ਕੋਈ ਵੀ ਅਜਿਹਾ ਕੰਮ ਨਾ ਕਰੀਂ ਜਿਸ ਨਾਲ ਬਾਅਦ ਵਿੱਚ ਬਦਨਾਮੀ ਝੱਲਣੀ ਪਵੇ। ਲੈ ਦੱਸ, ਤੂੰ ਆਪਣਾ ਨਾਮ ਤਾਂ ਦੱਸਿਆ ਨਹੀਂ, ਬਹਾਦਰ ਨੇ ਲਾਜੋ ਨੂੰ ਕਿਹਾ। ਚਾਚਾ ਜੀ, ਮੇਰਾ ਨਾਮ ਲਾਜੋ ਹੈ। ਮੈਂ ਨਾਲ ਦੇ ਪਿੰਡ ਤੋਂ ਆਈ ਹਾਂ। ਕੰਮ ਦੀ ਬੜੀ ਲੋੜ ਸੀ ਮੈਨੂੰ। ਤੁਸੀਂ ਮੈਨੂੰ ਸਹਾਰਾ ਦਿੱਤਾ। ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇਗਾ।
ਬਹਾਦਰ ਬਿਨਾਂ ਕੁਝ ਬੋਲੇ ਚਲਾ ਗਿਆ। ਲਾਜੋ ਨੂੰ ਅਜੀਬ ਲੱਗਿਆ, ਪਰ ਉਸਨੇ ਸੋਚਿਆ ਕਿਸੇ ਉੱਪਰ ਭਰੋਸਾ ਕਰਨਾ ਇੰਨਾ ਸੌਖਾ ਨਹੀਂ ਹੁੰਦਾ ਹੈ। ਮਿਸ ਲੈਲਾ ਅਖਬਾਰ ਪੜ੍ਹਦੀ ਹੋਈ ਬਾਹਰ ਆਉਂਦੀ ਹੈ ਤੇ ਉਹ ਦੇਖਦੀ ਹੈ ਕਿ ਲਾਜੋ ਇਕੱਲੀ ਬੈਠੀ ਹੈ। ਮਿਸ ਲੈਲਾ ਅਖਬਾਰ ਲੈ ਕੇ ਲਾਜੋ ਕੋਲ ਜਾਂਦੀ ਹੈ ਅਤੇ ਅਖਬਾਰ ਦਿਖਾਉਂਦੀ ਹੋਈ ਲਾਜੋ ਨੂੰ ਕਹਿੰਦੀ ਹੈ, ਲੈ ਦੇਖ, ਕੱਲ੍ਹ ਇੱਕ ਕੁੜੀ ਨਾਲ ਜਬਰ ਜਨਾਹ ਹੋਇਆ। ਅੱਜ ਦੇ ਵਕਤ ਕਿਸੇ ਵੀ ਕੁੜੀ ਜਾਂ ਔਰਤ ਨੂੰ ਇਕੱਲੋਂ ਘਰੋਂ ਨਿਕਲਣਾ ਨਹੀਂ ਚਾਹੀਦਾ। ਤੇਰਾ ਪਰਿਵਾਰ ਨਹੀਂ ਹੈ, ਪਰ ਘਰ ਤਾਂ ਹੋਏਗਾ ਹੀ, ਕੋਈ ਤਾਂ ਟਿਕਾਣਾ ਹੋਵੇਗਾ ਤੇਰਾ। ਮਿਸ ਲੈਲਾ ਦੀ ਗੱਲ ਸੁਣ ਕੇ ਲਾਜੋ ਮਿਸ ਲੈਲਾ ਵੱਲ ਦੇਖਣ ਲੱਗੀ। ਉਹ ਖਾਟ ਤੋਂ ਉੱਠਦੀ ਹੋਈ ਮਿਸ ਲੈਲਾ ਨੂੰ ਬੋਲੀ, ਮੇਰਾ ਆਪਣਾ ਕੋਈ ਘਰ ਨਹੀਂ ਹੈ। ਮੈਂ ਇੰਨਾ ਵਕਤ ਲੋਕਾਂ ਦੇ ਘਰਾਂ ਵਿੱਚ ਹੀ ਰਹਿੰਦੀ ਸੀ। ਜਿਨ੍ਹਾਂ ਦੇ ਵੀ ਘਰ ਵਿੱਚ ਮੈਂ ਕੰਮ ਕਰਦੀ ਸੀ, ਉਹ ਮੈਨੂੰ ਆਪਣੇ ਘਰ ਰਹਿਣ ਦਿੰਦੇ ਸਨ। ਲਾਜੋ ਦੀ ਗੱਲ ਸੁਣ ਕੇ ਮਿਸ ਲੈਲਾ ਦੇ ਮਨ ਵਿੱਚ ਹੋਰ ਵੀ ਸਵਾਲ ਆਏ। ਲਾਜੋ ਨੇ ਮਿਸ ਲੈਲਾ ਦੀਆਂ ਅੱਖਾਂ ਵਿੱਚ ਵੇਖਿਆ, ਉਹ ਸਮਝ ਗਈ। ਉਸਨੇ ਮਿਸ ਲੈਲਾ ਨੂੰ ਪੂਰੀ ਗੱਲ ਦੱਸਦਿਆਂ ਆਖਿਆ, ਕੰਮ ਤਾਂ ਮੈਨੂੰ ਹਰ ਕੋਈ ਦਿੰਦਾ ਸੀ। ਕੰਮ ਦੇ ਲਈ ਮੈਨੂੰ ਰਹਿਣ ਲਈ ਛੱਤ, ਕੱਪੜੇ, ਪੈਸੇ ਵੀ ਮਿਲਦੇ ਸਨ, ਪਰ ਉਹਨਾਂ ਵਿੱਚੋਂ ਬੰਦਿਆਂ ਨੂੰ ਮੇਰੇ ਤੋਂ ਇੱਕ ਹੋਰ ਚੀਜ਼ ਚਾਹੀਦੀ ਸੀ, ਮੇਰਾ ਜਿਸਮ। ਉਹ ਦਿਨੇ ਰੱਬ ਬਣਦੇ ਸਨ ਤੇ ਰਾਤ ਨੂੰ ਹੈਵਾਨ। ਮੈਂ ਕੁੱਲ ਤਿੰਨ ਘਰਾਂ ਵਿੱਚ ਕੰਮ ਕਰਿਆ, ਪਰ ਤਿੰਨੋਂ ਘਰਾਂ 'ਚ ਮੈਨੂੰ ਮੌਤ ਨਾਲ ਖੇਡਣਾ ਪਿਆ। ਰਾਤ ਨੂੰ ਮੈਂ ਕਮਰੇ ਵਿੱਚ ਕੁੰਡੀ ਲਗਾ ਕੇ ਬਚ ਜਾਂਦੀ ਸੀ, ਪਰ ਇਸ ਵਾਰ ਜਿਸ ਘਰ ਵਿੱਚ ਮੈਂ ਕੰਮ ਕਰ ਰਹੀ ਸਾਂ, ਉਸ ਘਰ ਦੇ ਮਾਲਕ ਦੀ ਪਤਨੀ ਕੁਝ ਦਿਨਾਂ ਲਈ ਆਪਣੇ ਪੇਕੀ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਮਾਲਕ ਨੇ ਜਿਵੇਂ ਆਪਣਾ ਰੂਪ ਹੀ ਬਦਲ ਦਿੱਤਾ। ਜੋ ਮਾਲਕ ਦਿਨੇ ਆਪਣੀ ਧੀ ਆਖਦੇ ਸਨ ਮੈਨੂੰ, ਉਹੀ ਰਾਤ ਨੂੰ ਹੈਵਾਨ। ਮੇਰੇ ਲਈ ਉੱਥੇ ਰਹਿਣਾ ਮੁਸ਼ਕਲ ਹੋ ਗਿਆ ਸੀ। ਇਸੇ ਲਈ ਮੈਂ ਰਾਤ ਨੂੰ ਉਸ ਘਰ ਵਿੱਚੋਂ ਭੱਜ ਆਈ ਤੇ ਫੇਰ ਆਈ। ਮੇਰੀ ਮੁਲਾਕਾਤ ਤੁਹਾਡੇ ਨਾਲ ਹੋਈ। ਜ਼ਬਰਦਸਤੀ, ਜਬਰ ਜਨਾਹ ਕੀ ਹੁੰਦੀ ਹੈ, ਮੈਂ ਜਾਣਦੀ ਹਾਂ। ਲਾਜੋ ਦੀ ਗੱਲ ਸੁਣ ਕੇ ਮਿਸ ਲੈਲਾ ਦੀ ਰੂਹ ਕੰਬ ਗਈ। ਉਸ ਨੂੰ ਕੰਬਣੀ ਛਿੜੀ। ਮਿਸ ਲੈਲਾ ਨੇ ਲਾਜੋ ਨੂੰ ਆਪਣੇ ਗਲ ਨਾਲ ਲਾ ਲਿਆ। ਇੰਜ ਲੱਗ ਰਿਹਾ ਸੀ ਜਿਵੇਂ ਲਾਜੋ ਨਾਲ ਹੀ ਹੋਇਆ ਹੋਵੇ। ਉਹ ਮਿਸ ਲੈਲਾ ਪਹਿਲਾਂ ਹੀ ਸਹਿਣ ਕਰ ਗਈ ਸੀ। ਮਿਸ ਲੈਲਾ ਨੂੰ ਲਾਜੋ 'ਚ ਉਹ ਖੁਦ ਨਜ਼ਰ ਆਉਣ ਲੱਗੀ। ਮਿਸ ਲੈਲਾ ਸੋਚਣ ਲੱਗੀ, ਆਜ਼ਾਦੀ ਮਿਲੀ ਨੂੰ ਇੰਨਾ ਵਕਤ ਹੋ ਗਿਆ, ਪਰ ਆਹ ਔਰਤ ਨੂੰ ਹਲੇ ਤੀਕ ਆਜ਼ਾਦੀ ਨਹੀਂ ਮਿਲੀ। ਔਰਤ ਕਿਤੇ ਵੀ ਸੁਰੱਖਿਅਤ ਨਹੀਂ ਹੈ। ਵਿਚਾਰੀ ਲਾਜੋ ਨੇ ਕਿੰਨੇ ਦਰਦ ਝੱਲੇ। ਪਰ ਮੈਂ ਇਸ ਕੁੜੀ ਨਾਲ, ਇਸ ਨਾਲ ਕੁਝ ਵੀ ਗਲਤ ਨਹੀਂ ਹੋਣ ਦੇਣਾਗੀ। ਮੈਂ ਇਸ ਦੇ ਨਾਲ ਖੜੀ ਰਹਾਂਗੀ। ਲਾਜੋ ਨੇ ਮਿਸ ਲੈਲਾ ਨੂੰ ਹਲੂਣਾ ਮਾਰਦਿਆਂ ਕਿਹਾ, ਤੁਸੀਂ ਕੀ ਸੋਚ ਰਹੇ ਹੋ? ਜੇ ਤੁਹਾਨੂੰ ਮੇਰੇ ਉੱਪਰ ਭਰੋਸਾ ਨਹੀਂ ਹੈ, ਜੇ ਤੁਸੀਂ ਮੈਨੂੰ ਇੱਥੇ ਨਹੀਂ ਰੱਖਣਾ ਚਾਹੁੰਦੇ ਤਾਂ ਕੋਈ ਗੱਲ ਨਹੀਂ, ਮੈਂ ਹੁਣੇ ਚਲੀ ਜਾਵਾਂਗੀ, ਪਰ ਮੈਨੂੰ ਰਹਿਣ ਲਈ ਥਾਂ ਚਾਹੀਦਾ ਹੈ। ਮੈਂ ਤਾਂ ਸਿਰਫ ਤੁਹਾਡੇ ਅੱਗੇ ਬੇਨਤੀ ਕਰ ਸਕਦੀ ਹਾਂ।
ਤੁਸੀਂ ਮੈਨੂੰ ਇੱਥੇ ਰੱਖ ਲਵੋ ਆਪਣੇ ਕੋਲ, ਮੈਂ ਘਰ ਦਾ ਸਾਰਾ ਕੰਮ ਕਰ ਲਵਾਂਗੀ। ਲਾਜੋ ਦੀ ਗੱਲ ਸੁਣ ਮਿਸ ਲੈਲਾ ਬੋਲੀ, ਤੈਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ, ਤੂੰ ਇੱਥੇ ਮੇਰੇ ਨਾਲ ਰਹਿ ਲਵੇਂਗੀ। ਮੈਨੂੰ ਇੱਕ ਕੰਮ ਆ ਗਿਆ, ਇਸੇ ਲਈ ਮੈਨੂੰ ਬਾਹਰ ਜਾਣਾ ਪਏਗਾ, ਪਰ ਤੂੰ ਘਬਰਾ ਨਾ, ਬਹਾਦਰ ਤੇਰਾ ਧਿਆਨ ਰੱਖੇਗਾ। ਮੈਂ ਉਸਨੂੰ ਆਖ ਦਿਆਂਗੀ ਕਿ ਉਹ ਤੇਰਾ ਧਿਆਨ ਰੱਖੇ। ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਬਹਾਦਰ ਨੂੰ ਬੇਝਿਜਕ ਆਖ ਦੇਵੀਂ। ਇਹ ਕਹਾਣੀ ਦਾ ਇਹ ਭਾਗ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਕੱਲ੍ਹ ਨੂੰ ਅਗਲਾ ਭਾਗ ਜ਼ਰੂਰ ਸੁਣਨਾ ਜੀ, ਤਾਂ ਕਿ ਕਹਾਣੀ ਦਾ ਅੰਤ ਤੱਕ ਆਨੰਦ ਲੈ ਸਕੋ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।